ਆ ਵੇਖ ਮਿੰਦਰਪਾਲ, ਅਸੀਂ ਨਾ ਦੀਵਾਲੀ ਵੇਲੇ ਆਫਰ ਹੁੰਦੀ ਆ, ਅਸੀਂ ਦੀਵਾਲੀ ਵੇਲੇ ਨਾ ਖੜਕਾ ਕਰੋ।
ਅੱਛਾ।
ਦੀਵਾਲੀ ਵੇਲੇ ਅਸੀਂ ਨਾ ਇਹ ਸੋਚਿਆ, ਇਹ ਮੈਨੂੰ ਕਹਿੰਦੇ ਨਾ ਵੀ ਆਪਾਂ ਕੋਈ ਚੀਜ਼ ਲਈਏ ਵੱਡੀ, ਆਪਾਂ ਨਾ ਫਰਿੱਜ ਲੈ ਕੇ ਆਈਏ।
ਅੱਛਾ।
ਮੈਂ ਕਿਹਾ ਚੱਲ ਠੀਕ ਆ, ਆਪਾਂ ਫਰਿੱਜ ਲਿਆਉਂਦੇ ਆ।
ਹਾਂ।
ਫਿਰ ਕਹਿੰਦੇ ਨਹੀਂ, ਵਾਸ਼ਿੰਗ ਮਸ਼ੀਨ ਲੈ ਕੇ ਦਿੰਦਾ ਤੈਨੂੰ ਵੱਡੀ। ਮੈਂ ਕਿਹਾ ਚੱਲ ਵੱਡੀ ਵਾਸ਼ਿੰਗ ਮਸ਼ੀਨ ਲਿਆ ਦਿਓ ਮੈਨੂੰ।
ਅੱਛਾ। ਹਾਂ।
ਤੇ ਫੁੱਲੀ ਆਖੇ ਲੈ ਕੇ ਦਿੰਦਾ। ਉਹ ਉਹ ਵੀ ਨਹੀਂ, ਆਖੇ ਆਪਾਂ ਨਾ ਐਲ ਈ ਡੀ ਲੈਣੇ ਵੱਡੀ।
ਅੱਛਾ। ਅੱਛਾ।
ਚੱਲ ਮੈਂ ਕਿਹਾ ਠੀਕ ਆ। ਬਾਜ਼ਾਰ 'ਚ ਰੋਜ਼ ਚੱਕਰ, ਰੋਜ਼ ਚੱਕਰ। ਉਦੋਂ ਪਤਾ ਲੱਗਾ ਜਦੋਂ ਆਹ ਲੈ ਕੇ ਘਰੇ ਤੁਰੇ ਆਉਣ। ਮੈਂ ਕਿਹਾ ਇਹ ਕੀ?
ਨਹੀਂ ਤੇ
ਕਹਿੰਦੇ ਲੈ ਮੈਂ ਸੈਰ ਕਰਿਆ ਕਰੂੰਗਾ। ਫਿਰ ਮੈਂ ਐਡੀ ਵੱਡੀ ਗੱਡੀ ਲਿਆਂਦੀ ਆ, ਵੇਖੋ।
ਸਾਰਿਆਂ ਨਾਲੋਂ ਵਧੀਆ ਗੱਡੀ ਤਾਂ ਇਹੀ ਹੈ।
ਸਾਰਿਆਂ ਨਾਲੋਂ ਵੱਡੀ ਗੱਡੀ ਲਿਆਂਦੀ। ਹੁਣ ਇਹਦਾ ਭੈਣੇ ਪ- ਮੁ- ਮੁੱਕਦਾ ਹੀ ਨਹੀਂ, ਇਹਦੀ ਅਸੈਸਰੀ ਨਹੀਂ ਮੁੱਕਦੀ।
ਹਾਂ। ਅੱਛਾ।
ਪਹਿਲਾਂ ਤਾਂ ਆਹ ਲੈ ਕੇ ਆਂਦੀ ਹੈ ਨਾ, ਫਿਰ ਇਹਦੀ ਅਹ, ਉਸ ਤੋਂ ਬਾਅਦ ਇਹਦਾ ਕੀ ਪਵਾਇਆ ਸੀਗਾ?
ਹਾਂ। ਮੈਨੂੰ ਲੱਗਦਾ ਆ ਹੁਣੇ ਭਾਜੀ ਇੱਥੋਂ ਪੰਪ ਚੱਕ ਕੇ ਲੈ ਕੇ ਗਏ ਹਨਾ।
ਹਾਂ, ਪੰਪ ਲਿਆਂਦਾ ਇਹਦਾ ਹਨਾ। ਫਿਰ ਇਹਨੂੰ ਰੈਲਾ ਕਰਾ ਕੇ ਲਿਆਂਦਾ ਇੱਕ ਦਿਨ। ਫਿਰ ਇਹਦਾ ਮੁਗਲੈਲ, ਮੁਗਲੈਲ ਵਾਸਤੇ ਫਿਰ ਉਹ- ਇਹਦੀ ਉਹ ਕੁੱਪੀ ਜੀ ਬਣਾਈ ਇਹਨੂੰ ਮੁਗਲੈਲ ਦੇਣ ਵਾਸਤੇ ਹਨਾ।
ਅੱਛਾ।
ਇਹ ਆ ਵੇਖ, ਮੈਂ ਤੈਨੂੰ ਦਿਖਾਵਾਂ। ਇਹ ਨਵੀਆਂ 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 ਚੀਜ਼ਾਂ ਆ ਵੇਖ, ਇਹਦੀ ਕੁੱਪੀ ਬਣਾਈ ਮਗਲੈਲ ਦੇਣਾ ਇਹਨੂੰ ਹਨਾ।
ਚਲ। ਹੂੰ। ਹਾਂ।
ਹਜੇ ਤਾਂ ਮੈਨੂੰ ਲੱਗਦਾ ਇੱਥੇ ਉਹ ਕੈਰੀਅਰ ਜਿਹਾ ਲਵਾਉਣਾ।
ਉਹ ਮੈਂ ਤਾਂ ਉਹੀ ਸੋਚੀ ਜਾਂਦੀ ਸੀ ਨਾ ਵੀ ਕੈਰੀਅਰ ਕੈਰੀਅਰ ਨਹੀਂ ਲਵਾਇਆ, ਨਹੀਂ ਤਾਂ ਫਿਰ ਭੈਣ ਤੇ ਭਾਜੀ ਨੇ ਚੜ੍ਹ ਚੜ੍ਹ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ ਕਰਦੇ ਹੀ ਜਾਣਾ ਸੀ ਨਾ।
ਲਾਈਟ ਵੀ ਲੱਗੀ ਆ ਵੇਖ ਇਹਦੀ।
ਹਾਂ।
ਇਹ ਇਹ ਸਾਡਾ ਬਾਈਸਾਈਕਲ।
ਵਧੀਆ ਵਧੀਆ, ਬਹੁਤ ਵਧੀਆ।
ਹਾਂ
ਇਹਦੇ ਇਹਦੇ ਫਾਇਦੇ ਬੜੇ ਆ ਭੈਣੇ।
ਹਾਂ, ਇਹ ਫਿਰ ਸੈਰ ਕਰਨ ਜਾਂਦੇ ਸਵੇਰੇ ਸ਼ਾਮ, ਤੇ ਕਈ ਵਾਰ ਸਵੇਰੇ ਤੱਕ ਤੁਰ ਕੇ ਚਲੇ ਜਾਂਦੇ, ਤੁਰ ਕੇ ਆ ਜਾਂਦੇ ਸ਼ਾਮ ਨੂੰ ਫਿਰ।
ਹਾਂ। ਇਹ ਤਾਂ ਛੱਡ ਗਏ ਲੋਕ ਤੇ ਨਹੀਂ ਤਾਂ ਇਹਦੇ ਵਰਗੇ ਫਾਇਦੇ ਤਾਂ ਕੋਈ ਹੋਰ ਹੈ ਹੀ ਨਹੀਂ ਆ। ਠੀਕ ਆ, ਹੁਣ ਆਪਾਂ ਠੀਕ ਠੀਕ। ਚਲੋ ਚਲੋ, ਇੱਕ ਗੇੜਾ ਵੀ ਦੇ ਕੇ ਦਿਖਾ ਦਿਓ ਹੁਣ।
ਨਹੀਂ ਨਹੀਂ।